आमे आव गुण पर एक गुण नाही अमृत चाड बिख बिख खाई माया मोह परम पै भूले सुत दारा सो प्रीतल एक उत्तम पंथ सुनो गुर संगत ए मिलंत त्रास मिटाई ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾ ਇਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾ ਸੋ ਕਹਾਉ ਤਲ ਗੁਰ ਸੇਵੀਐ ਏਹ ਨੇ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸਾ ਹੋ ਕੋਰ ਸਾਹੋ ਝਟੀ ਐ ਤੋ ਦਿਠੇ ਸੱਚੇ ਪਾਤਿਸਾ ਮਾਲ ਜਨਮ ਜਨਮ ਦੀ ਕੱਟੀ ਐ ਸੱਜਣ ਸੱਚਾ ਪਾਤਿਸਾ ਹੋ ਸਿਰ ਸਾਹਾ ਦੇਸਾ ਹੋ ਜਿਸ ਪਾਸ ਬਹਿਠਿਆ ਸੋਹੀ ਐ ਸਬਨਾ ਦਾ ਵੇਸਾ ਹੂ ਸੱਜਣ ਸੱਚਾ ਪਾਤੇਸਾਹੂ ਸਿਰ ਸਾਹਾ ਦੇਸਾਹੂ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਹੂ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਵਡਹੰਸ ਮਹੱਲਾ ਤੀਜਾ ਮਹੱਲਾ ਤੀਜਾ ਏਕ ਓੰਕਾਰ ਸਤਿਗੁਰ ਪ੍ਰਸਾਦਿ ਪ੍ਰਭ ਸੱਚਾ ਹਾਰੇ ਸਾਲਾਹੀਐ ਕਾਰਜ ਸਭ ਕਿਛੁ ਕਾਰਣੈ ਜੋਗ ਸਤਨ ਰੰਡ ਨ ਕਬਹੂ ਬੈਸਾਈ ਨਾ ਕਦੇ ਹੋਵੈ ਸੋਗ ਪ੍ਰਾਪ ਸੱਚੜਾ ਹਰ ਸਾਲਾ ਹੀ ਐ ਕਾਰਜ ਸਭ ਕਿਛ ਕਾਰਣੈ ਜੋਗ ਸਾਤਨ ਰੰਡ ਨ ਕਬੂ ਬੈਸਾਈ ਨਾ ਕਦੇ ਹੋਵੈ ਸੋਗ ਨਾ ਕਦੇ ਹੋਵੈ ਸੋਗ ਅਨ ਦਿਨ ਰਸ ਭੋਗ ਸਾ ਤਨ ਮਹਿਲ ਸਮਾਣੀ ਜੇਨ ਪ੍ਰਯੋ ਜਾਤਾ ਕਰਮ ਵਿਧਾਤਾ ਬੋਲੇ ਅੰਮ੍ਰਿਤ ਬਾਣੀ ਗੁਣਵੰਤੀਆ ਗੁਣਸਾਰ ਹੈ ਆਪਣੇ ਕੰਤ ਸੰਭਾਲ ਹੈ ਨਾ ਕਦੇ ਲੱਗੇ ਵਿਜੋਗੋ ਸੱਚੜਾ ਪਿਰ ਸਾਦਾ ਹੀ ਐ ਸਭ ਕੇ ਸ਼ਕਰਣੈ ਜੋਗੋ ਸੱਚੜਾ ਸਾਹਿਬ ਸਭ ਦੇ ਪਛਾਣੀਆਂ ਆਪੇ ਲੈ ਮਿਲਾਇ ਸਾ ਤਨ ਪ੍ਰੇਯ ਕਾ ਰੰਗੇ ਰਤੀ ਵਿਚਹੁ ਆਪ ਗਵਾਈ ਵਿਚਹੁ ਆਪ ਗਵਾਈ ਫਿਰ ਕਾਲ ਨ ਖਾਈ ਗੁਰਮੁਖ ਏਕੋ ਜਾਤਾ ਕਾਮਣ ਇਛ ਪੁੰਨੀ ਅੰਤਰ ਪਿੰਨੀ ਮੇਲੇ ਆਜਗ ਜੀਵਨ ਦਾਤਾ ਸਬਦ ਰੰਗ ਰਾਤੀ ਜੋ ਬਨ ਮਾਤੀ ਪੇਰ ਕ ਅੰਕ ਸਮਾਈ ਸੱਚਾ ਸਾਹਿਬ ਸਬਦ ਪਸ਼ਾਣੀ ਐ ਆਪੇ ਲੈ ਮਿ 来 ਜਿਨੀ ਆਪਣਾ ਕੰਤ ਪਛਾਣਿਆ ਹਉ ਤਿਨ ਪੁੱਛਉ ਸੰਤਾ ਜਾਇ ਆਪਿ ਛੋੜਿ ਸੇਵਾ ਕਰੀ ਪੇਰ ਸੱਚੜਾ ਮਿਲੈ ਸਹਜ ਸੁਭਾਈ ਪੇਰ ਸੱਚਾ ਮਿਲੇ ਆਏ ਸਾਚ ਕਮਾਏ ਸਾਚ ਸਬਦ ਧਨ ਰਾਤੀ ਕਦੇ ਨਾੜ ਸਦਾ ਸੋਹਾਗਣ ਅੰਤਰ ਸਹਿਜ ਸਮਾਧੀ ਪੇਰ ਰਹਾ ਭਰਪੂਰੇ ਵੇਖ ਹਦੂਰੇ ਰੰਗ ਮਾਣੇ ਸਹਜ ਸੁਭਾਈ ਜਿਨੇ ਆਪਣਾ ਕੰਤ ਪਛਾਣਿਆ ਹਉ ਤਿਨ ਪੁੱਛਾ ਸੰਤਾ ਜਾਈ ਮੇਰਾ ਹਉ ਵਿਸ਼ੁੰਨੀਆਂ ਭੀ ਮਿਲਹਿ ਜੇ ਸਤਗੁਰ ਲਾਗ ਹੈ ਸਾਚੇ ਪਾਈ ਸਤਗੁਰ ਸਦਾ ਦਿਆਲ ਹੈ ਆਵਗੁਣ ਸਬਦ ਜਲਾਈ ਔਗਣ ਸਬਦ ਜਲਾਈ ਦੂਜਾ ਪਾਉ ਗਵਾਈ ਸੱਚੇ ਹੀ ਸੱਚ ਰਾਤੀ ਸੱਚ ਸਬਦ ਸਦਾ ਸੁਖ ਪਾਇਆ ਹਉ ਮੈਂ ਗਈ ਪਰਾਤੀ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸਬਦ ਮਿਲਾਇ ਪਿਰਹੋ ਵਿਸ਼ੁੰਨੀਆਂ ਭੀ ਮਿਲਹਿ ਜੇ ਸਤਗੁਰ ਲਾਗੈ ਸਾਚੇ ਪਾਈ ਪਿਰ ਨਿਰਮਾਇਲ ਸਦਾ ਸੁਖ ਦਾਤਾ ਨਾਨਕ ਸਬਦ ਮਿਲਾਏ ਪਿਰਹੋ ਵਿਸ਼ੁੰਨੀਆਂ ਭੀ ਮਿਲਹਿ ਜੇ ਸਤਗੁਰ ਲਾਗੈ ਸਾਚੇ ਪਾਈ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਵਟਹਾਂਸ ਮਹੱਲਾ ਤੀਜਾ ਮਹੱਲਾ ਤੀਜਾ ਏਕ ਓੰਕਾਰ ਸਤਗੁਰ ਪ੍ਰਸਾਦ ਪ੍ਰਭ ਸੱਚਾ ਹਾਰਿ ਸਦਾ ਹੀ ਐ ਕਾਰਜ ਸਭ ਕਿਛ ਕਰਨੈ ਜੋਗ ਸਾਤਨ ਰੰਡ ਨ ਕਬਹਉ ਬੈਸੈਈ ਨਾ ਕਦੇ ਹੋਵੇ ਸੋਗ